ਮੇਰਾ ਨਾਮ ਬਲਵਿੰਦਰ ਸਿੰਘ ਤੇ ਮੈਂ ਛੋਟਾ ਬੋਦਰਾ ਸਪੈਨਸਾ ਦਾ ਇਹੜਾ ਕਟਲਾ ਹੋਇਆ ਜੀ ਇਹ ਕਿੱਦਾਂ ਪਤਾ ਲੱਗਾ ਤੁਹਾਨੂੰ ਅਸੀਂ ਰਿਕਾਰਡ ਤੇ ਪਹਿਲੇ ਦਾ ਫਰਵਰੀ 29 2023 ਚ ਮੰਗਿਆ ਸੀ ਨਾ ਤੇ 24 ਵੀ ਆ ਗਿਆ ਮਿਲਿਆ ਨਹੀਂ ਆਰਟੀਆਈ ਪਾਈ ਹੀ ਆਰਟੀਆਈ ਦੇ ਕੋਣ ਹੁਣ ਆ ਕੇ ਮਤਲਬ ਜਿਹੜਾ ਵਾ ਕਮਿਸ਼ਨਰ ਦਫਤਰ ਤੋਂ ਚੰਡੀਗੜ੍ਹ ਤੋਂ ਜਿਹੜਾ ਵਾ ਉਹ ਐਕਸ਼ਨ ਹੋਇਆ ਵਾ ਮੇਰੇ ਖਿਆਲ ਉਹਦੇ ਮੁਤਾਬਕ ਕੀ ਸਾਨੂੰ ਜਿਹੜਾ ਪਿਛਲਾ ਜਿਹੜਾ ਰਿਕਾਰਡ ਨਹੀਂ ਮਿਲ ਲਿਆ ਉਹ ਇਹਨਾਂ ਨੇ 3 ਸਾਲ ਦਾ ਦਿੱਤਾ ਸਾਨੂੰ 20 21 ਤੇ 22 3 ਸਾਲ ਦਾ ਸਾਡੇ ਕੋਲ ਰਿਕਾਰਡ ਪਹੁੰਚਿਆ ਵਾ ਤੇ 2 ਸਾਲ ਦਾ ਰਿਕਾਰਡ ਜਿਹੜਾ ਵਾ ਐਡੀਸੀ ਡੀ ਗੁਰਦਾਸਪੁਰ ਦੇ ਆਫਿਸ ਦੇ ਵਿੱਚ ਨਿਗਰਾਨ ਦੇ ਵਿੱਚ ਉਹਨਾਂ ਨੇ ਤਲਬ ਕੀਤਾ ਉੱਥੇ ਉਹਦੀ ਆ ਚਿੱਠੀ ਆ ਐਡੀਸੀ ਦੇ ਦਫਤਰ ਦੀ ਜਿਹੜਾ 21 ਇਹ ਜਨਵਰੀ ਨੂੰ 9:30 ਵਜੇ ਡੀਸੀ ਸਾਹਮਣੇ ਉੱਥੇ ਆਪਣੇ ਟੇਬਲ ਤੇ ਮੰਗਾਇਆ ਸੀ ਜਿਹੜੇ ਵੀ ਉਹਦੇ ਇੰਚਾਰਜ ਉਹਨਾਂ ਤੋਂ ਤੇ ਉਹ ਰਿਕਾਰਡ 2 ਸਾਲ ਦਾ ਸਾਡੇ ਕੋਲ 23 ਤੇ 24 ਦਾ ਜੇ ਪਹੁੰਚਾ ਨਹੀਂ ਸਾਡੇ ਕੋਲ 6 ਰਜਿਸਟਰ ਆਏ ਹੀ ਜਿਦੀ ਲਿਖਤੀ ਕਾਰਵਾਈ ਹੈਗੀ ਆ ਸਾਡੇ ਕੋਲ ਛੋਪ ਉਹਦੇ ਅਹੀਂ ਕੋਖ ਕਰ ਕੀਤੀ ਹੈ ਸਾਰੀ ਜੋ ਕੈਸ਼ ਬੁੱਕ ਦੇ ਨਾਲ ਮਤਾ ਜੋ ਸਾਡੀ ਪ੍ਰोसीडिंग ਬੁੱਕਾਂ ਪੁਰਾਣੀ ਆਈ ਸਾਡੇ ਕੋਲ ਉਹਦੇ ਮੁਤਾਬਕ 3 ਸਾਲ ਦੇ ਵਿੱਚ ਪਿੰਡ ਨੂੰ 1 ਕਰੋੜ 54 ਲੱਖ ਜਿਹੜਾ ਰਿਕਾਰਡ ਦੇ ਮੁਤਾਬਕ ਜਿਹੜੀ ਕੈਸ਼ ਬੁੱਕ ਆਈ ਹੈ ਪ੍ਰोसीडिंग ਬੁੱਕ ਦੇ ਮੁਤਾਬਕ ਕੈਸ਼ ਬੁੱਕ ਦੋਨੇ ਚੀਜ਼ਾਂ ਜਿਹੜੀਆਂ ਕੈਸ਼ ਬੁੱਕ ਦੇ ਵਿੱਚੋਂ ਜਿਹੜਾ ਜਿਹੜਾ ਪੈਸਾ ਬੈਂਕਾਂ ਵਿੱਚੋਂ ਆਊਟ ਹੋਇਆ ਵੋ ਉਹ 1 ਕਰੋੜ 54 ਲੱਖ 9981 ਰੁਪਏ ਜਿਹੜੇ ਆ 3 ਸਾਲ ਦੇ ਵਿੱਚ ਪ੍ਰਾਪਤ ਹੋਏ ਪਿੰਡ ਨੂੰ ਵਿਕਾਸ ਵਾਸਤੇ ਪਰ ਇਹਦੇ ਵਿੱਚੋਂ ਕੋਈ 10% ਜਾਂ 20% ਪੈਸਾ ਹੀ ਸਾਡੇ ਹਿਸਾਬ ਨਾਲ ਵਿਕਾਸ ਤੇ ਲੱਗਾ ਬਾਕੀ ਪੈਸੇ ਦਾ ਪਤਾ ਨਹੀਂ ਇਹ ਪੈਸਾ ਕਿੱਥੇ ਯੂਜ਼ ਹੋਇਆ ਤੇ ਜਿਹਦੇ ਵਿੱਚ ਕੋਖ ਕੀਤੀ ਗਈ ਆ ਜੋ ਸਪੈਂਸਰ ਸਾਹਨੇ ਪਹਿਲੇ ਦੱਸਤਾ ਵਾ ਕਿ ਡੂੰਘੇ ਪਾਣੀ ਵਾਲੇ ਜਿਹੜੇ ਨਲਕੇ ਆ ਜਦੀ ਇੱਕ ਕੀਮਤ 77500 ਰੁਪਏ ਇੱਕ ਨਲਕੇ ਦੀ ਕੀਮਤ ਆ ਔਰ ਉਹ ਪੰਜ ਨਲਕੇ ਲੱਗੇ ਆ ਤੇ ਜਿਹੜੀ ਜੈਮਾਹ ਟਰੇਡਰ ਕੰਪਨੀ ਆ ਕੋਈ ਪਤਾ ਨਹੀਂ ਇੱਥੇ ਸਾਨੂੰ ਤੇ ਲੱਭੀ ਨਹੀਂ ਕੋਈ ਇਹ ਕਿਹੜੀ ਕੰਪਨੀ ਆ ਜਿੰਨੇ ਲਾਏ ਆ ਤੇ ਜਿਹਦੇ ਨਾਂ ਤੇ ਪੈਸਾ ਨਿਕਲ ਕੇ ਗਿਆ ਵਾ ਹਾਂਜੀ ਤੇ ਬਾਕੀ ਹੋਰ ਕੋਕ ਬਹੁਤ ਜਿਆਦਾ ਇਹਦੇ ਵਿੱਚੋਂ ਜਿਹੜੀਆਂ ਮੈਸਜੂ ਜਿਹੜੇ ਮਤੇ ਪਾ ਕੇ ਪੈਸਾ ਕੱਢਿਆ ਗਿਆ ਜਿਹੜਾ ਜਣਾ ਦਾ ਕੰਮ ਪਿੰਡ ਚ ਨਹੀਂ ਹੋਇਆ ਇਹ ਸਿਰਫ 3 ਸਾਲ ਦਾ 1 ਕਰੋੜ 54 ਲੱਖ ਆਈ ਤੇ ਹੈਰਾਨ ਆ ਕਿ ਇੰਨਾ ਪੈਸਾ ਪਿੰਡ ਨੂੰ ਸਰਕਾਰ ਨੇ ਦਿੱਤਾ ਵਾ ਅਸੀਂ ਤੇ ਧੰਨਵਾਦ ਕਰਦੇ ਹਾਂ ਸਰਕਾਰ ਦਾ ਜਿਹਨੇ ਇੰਨਾ ਪੈਸਾ ਦਿੱਤਾ ਤੇ ਲੱਗਾ ਕਿਉਂ ਨਹੀਂ ਸਾਡੇ ਪਿੰਡ ਦਾ ਜਿਹੜਾ ਵਿਕਾਸ ਐ ਇੰਨਾ ਮਤਲ ਮਾੜਾ ਵਾ ਕਿ 0.ਤੇ ਖੜੇ ਆ ਕੁਝ ਵੀ ਨਹੀਂ ਨਾ ਨਾਲੀਆਂ ਗਲੀਆਂ ਦਾ ਬੁਰਾ ਹਾਲ ਆ ਪਾਣੀ ਦਾ ਕੋਈ ਸੈਟਅਪ ਨਹੀਂ ਆ ਸਭ ਤੋਂ ਵੱਡੀ ਪ੍ਰੋਬਲਮ ਸੀਵਰੇਜ ਦੀ ਆ ਅਜੇ ਤੱਕ ਲੋਕਾਂ ਦੇ ਘਰਾਂ ਦੀਆਂ ਜੋ 메인 ਸੜਕ ਗਰਦਾਸਪੁਰ ਤੋਂ ਆ ਰਹੀ ਹੈ ਘਰਾਂ ਦੇ ਕੋਠੀਆਂ ਪਈਆਂ ਪਰ ਨਾਲਾ ਕੋਈ ਨਹੀਂ ਨਾਲੀ ਕੋਈ ਨਹੀਂ ਉਹਨਾਂ ਦੇ ਘਰ ਦਾ ਪਾਣੀ ਜਿਹੜਾ ਸੀਵਰੇਜ ਦੀ ਕਿਸੇ ਪਾਸੇ ਨੂੰ ਜਾਂਦੀ ਉਹ ਲੋਕ ਆਣ ਕੇ ਸਾਡੇ ਗਲਾਂ ਵਿੱਚ ਗੂਠ ਕੀਤਾ ਹੋਇਆ ਵਾ ਕਿ ਸਾਡੀਆਂ ਨਾਲੀਆਂ ਬਣਾਓ ਅਜੇ ਤੱਕ ਨਾਲੀਆਂ ਨਹੀਂ ਬਣੀਆਂ 16 ਗਲੀਆਂ ਇਦਾਂ ਦੀਆਂ ਪਿੰਡ ਦੀਆਂ ਜਿਹਦੇ ਵਿੱਚ ਅਜੇ ਤੱਕ ਇੰਟਰਲੌਕੀ ਮਿੱਟੀ ਨਹੀਂ ਪਈ ਇੰਨਾ ਉਹਨਾਂ ਦਾ ਬੁਰਾ ਹਾਲ ਹੈ ਵਿਚਾਰੇ ਜਿਹੜੇ ਗਰੀਬ ਤਬਕਾ ਵਾ ਜਿਹੜਾ ਜਿਨ੍ਹਾਂ ਦੇ ਘਰ ਵਾ ਪਲਾਟ ਕੱਟੇ ਸੀ ਉਹ ਉੱਥੇ ਉਹਨਾਂ ਨੇ ਘਰ ਤੇ ਪਾਲੇ ਪਰ ਉਹਨਾਂ ਦੀਆਂ ਗਲੀਆਂ ਨਹੀਂ ਬਣੀਆਂ ਕੋਈ 7-8 ਸਾਲ ਹੋ ਗਏ ਆ ਉਹਨਾਂ ਦੇ ਤੇ ਉਹਨਾਂ ਦੇ ਵਿੱਚ ਵੀ ਪਲਾਟਾਂ 'ਚ ਵੀ ਡੀ ਵੱਡੀ ਤਾਂਜ ਲਈ ਆ ਕਿ 140 ਪਲਾਟ ਕੱਟੇ ਗਏ 2017 ਦੇ ਵਿੱਚ ਜਿਹਦੇ ਵਿੱਚੋਂ ਜਦੋਂ ਇਨਕੁਆਰੀ ਹੋਈ ਤੇ 90 ਕੈਂਸਲ ਹੋਏ ਆ ਜੋ ਸਾਬਕਾ ਸਰਪੰਚ ਸੀਤਲਕੌਰ ਨੇ ਜਿਹੜੇ ਗਲਤ ਸੈਨਾ ਨਾਲ ਪਲਾਟ ਦਿੱਤੇ ਗਏ ਆ ਮੁਲਾਜ਼ਮਾਂ ਨੂੰ ਜਾਂ ਜਿਹੜੇ ਚਿਹਤੇ ਹੀ ਉਹਨਾਂ ਦੇ ਉਸ ਟਾਈਮ ਜਾਂ ਹੋਰ ਜਿਨ੍ਹਾਂ ਨੂੰ ਥਰਾਈਜ਼ ਹੀ ਨਹੀਂ ਉਹਨਾਂ ਨੂੰ ਦੇਖਤੇ ਉਹਨਾਂ ਨੇ ਵੇਚ ਕੇ ਉਤੋਂ ਪੈਸਾ ਵਟ ਕੇ ਚਲ ਗਏ ਬੜੀ ਵੱਡਾ ਮਤਲਬ ਕ੍ਰੈਪਸ਼ਨ ਹੋਈ ਉਹਦੇ ਵਿੱਚ 90 پلاਟ ਜਿਹੜੇ ਕੈਨਸਲ ਹੋਏ ਆ ਤੇ ਇੱਕ ਇੱਕ پلاਟ ਦੀ ਕੀਮਤ 3 ਲੱਖ 2 ਕਰੋੜ 70 ਲੱਖ ਰੁਪਿਆ ਵਾ ਅਸੀਂ ਤੇ ਸਰਕਾਰ ਕੋ ਬੇਨਤੀ ਕਰਾਂਗੇ ਐਡਮਿਨਿਸਟ੍ਰੇਸ਼ਨ ਕੋ ਕਿ ਉਹਦੇ ਉੱਤੇ ਕੇਸ ਜਿਹੜਾ ਵਾ ਪਾ ਕੇ ਤੇ ਇਹ ਰਿਕਵਰੀ ਕੀਤੀ ਜਾਵੇ ਕਿਉਂਕਿ ਕਿਸੇ ਇੰਡੀਵਿਜੂਅਲ ਦਾ ਕੋਈ ਨੁਕਸਾਨ ਨਹੀਂ ਉਹ ਮੋਤਵਾਰਦਨ ਜਿਹੜਾ ਜੇਵੀਂ ਇੰਗੈਲੀ ਦੇ ਨਾਲੇ ਪ੍ਰਾਪਰਟੀ ਨੂੰ ਡੈਮੇਜ ਕੀਤਾ ਗਿਆ ਉਸੇ ਕੋਲੋਂ ਹੀ ਇਹ ਰਿਕਵਰੀ ਕੀਤੀ ਜਾਵੇ ਤੇ ਵੀਡੀਓ ਦੇ ਧਿਆਨ ਚ ਲੈਂਦਾ ਜੀ ਏਡੀਸੀ ਦੇ ਪਹਿਲਾਂ ਵੀਡੀਓ ਸਾਹਿਬ ਨੂੰ ਅਸੀਂ ਉਹ ਸਾਰੀ ਆਰਟੀਆਈ ਰਿਪੋਰਟ ਤੇ ਇਨਕੁਆਰੀ ਦੀ ਰਿਪੋਰਟ ਦੋਨੇ ਵੀਡੀਓ ਸਾਹਿਬ ਨੂੰ ਦਿਖਾਈ ਆ ਪਰ ਵੀਡੀਓ ਸਾਹਿਬ ਅਹੀਂ ਬਾਰ ਬਾਰ ਆਪਾਂ ਰਿਸਪੈਕਟ ਕਰਦੇ ਆ ਕਿ ਅਫਸਰਾਂ ਦੀ ਸਾਰਿਆਂ ਦੀ ਆਪਾਂ ਡੀਸੀ ਸਾਹਿਬ ਕੋ ਵੀ ਗਏ ਆ ਜੀਡੀਸੀ ਡੀ ਉਹ ਵੀ ਗਏ ਏਡੀਸੀ ਸਾਹਿਬ ਨੇ ਸਾਡੀ ਬਹੁਤ ਮਤਲਬ ਸਾਨੂੰ ਪਿਆਰ ਨਾਲ ડીਲ ਕਰਕੇ ਉਸੇ ਟਾਈਮ ਹੀ ਏਡੀਸੀ ਡੀ ਨੂੰ ਫੋਨ ਕੀਤਾ ਕਿ ਇਹਨਾਂ ਨੂੰ ਰਿਕਾਰਡ ਦਿਵਾਓ ਹਨਾ ਵੀਡੀਓ ਸਾਹਿਬ ਦੇ ਨੌਲੇਜ ਦੇ ਵਿੱਚ ਮੈਂ ਪਲਾਟਾਂ ਦੇ ਬਾਰੇ ਰਿਟਰਨ ਦੇ ਵਿੱਚ ਉਹਨਾਂ ਨੂੰ ਦਿਖਾ ਕੇ ਪੜਾ ਕੇ ਆਇਆ ਹਾਂ ਜੀ ਪਰ ਹਾਂ ਨਹੀਂ ਕੋਈ ਵੀ ਸਾਡੀ ਸੁਣਵਾਈ ਨਹੀਂ ਹੈ ਨਾ ਪਿੰਡ ਅਜੇ ਤੱਕ ਕੋਈ ਕੰਮ ਪਿੰਡ ਦਾ ਕੋਈ ਕੰਮ ਨਹੀਂ ਸਟਾਰਟ ਹੋ ਰਿਹਾ ਅਸੀਂ ਦਫਤਰ ਚ ਤਿੰਨ ਚਾਰ ਆੜੀ ਬੀਡੀਓ ਸਾਹਿਬ ਨੂੰ ਮਿਲ ਕੇ ਆ ਚੁੱਕੇ ਹਾਂ ਉਹ ਸੈਕਟਰੀ ਨੂੰ ਜੈ ਸਾਹਿਬ ਨੂੰ ਕਹਿ ਦਿੰਦੇ ਆ ਵੀ ਉਹ ਜਾਈ ਆਏਗਾ ਜੈ ਨੂੰ ਅਸੀਂ ਫੋਨ ਕਰਦੇ ਆ ਕੋਈ ਨਹੀਂ ਹੁੰਦਾ ਤਿੰਨ ਦਿਨ ਵਿੱਚ ਅੱਜ ਵੀ ਕੱਲ ਦਾ ਅਸੀਂ ਜੈ ਨੂੰ ਡਿਕਦੇ ਅਜੇ ਤੱਕ ਜੈ ਨਹੀਂ ਪਹੁੰਚਿਆ ਸਾਡੇ ਪਿੰਡ ਕਿ ਜਿਹੜਾ ਅਸੀਂ ਕੰਮ ਸ਼ੁਰੂ ਕਰ ਸਕੀਏ ਕੀ ਲੱਗਦਾ ਸਰਕਾਰ ਦਾ ਦਬਾਅ ਹੈ ਇਹਨਾਂ ਤੇ ਜਿਹੜਾ ਕੰਮ ਨਹੀਂ ਕਰਦੇ ਮੇਰੇ ਖਿਆਲ ਚ ਕੋਈ ਨਾ ਕੋਈ ਉਹ ਤਾਂ ਕੋਈ ਵਿੱਚੋਂ ਨਿਕਲੇਗਾ ਕਿ ਇਹ ਚੱਕਰ ਕੀ ਹੈ ਕਿ ਵੀਡੀਓ ਸਾਹਿਬ ਕਿਉਂ ਨਹੀਂ ਪਿੰਡ ਵੱਲ ਧਿਆਨ ਦੇ ਰਿਹਾ ਬੀਡੀਪ ਉਹ ਜਿਹੜਾ ਅਸੀਂ ਲੋਕਲ ਆਉਂਦੇ ਆ ਬਲਾਕ ਜਿਹੜਾ ਸਾਡਾ ਗੁਰਦਾਸਪੁਰ ਬਲਾਕ ਹੈ ਵੀਡੀਓ ਸਾਹਿਬ ਬੜੇ ਵਧੀਆ ਇਨਸਾਨ ਹੈ ਪਰ ਪਤਾ ਨਹੀਂ ਕੀ ਗੱਲ ਹੈ ਕਿ ਉਹ ਸਾਨੂੰ ਇਗਨੋਰ ਕਿਉਂ ਕਰ ਰਿਹਾ ਸਾਨੂੰ ਇਹਦੇ ਮੈਂ ਸਮਝ ਨਹੀਂ ਆ ਰਹੀ ਸਾਨੂੰ ਇਹਨਾਂ ਨੂੰ ਜਦੋਂ ਅਫਸਰਾਂ ਨੂੰ ਦੇਖਣਾ ਚਾਹੀਦਾ ਪਿੰਡ ਦਾ ਹਾਲਾਤ ਦੇਖਣੇ ਚਾਹੀਦੇ ਆਣ ਕੇ ਹਨ ਅਸੀਂ ਕਹਿ ਬੇਨਤੀ ਕਰ ਕਰ ਤੇ ਥੱਕ ਚੁੱਕੇ ਆਂ ਵੀ ਆਓ ਪਿੰਡ ਦੇ ਵਿੱਚ ਜੀਰ ਗਰਾਊਂਡ ਜ਼ੀਰੋ ਤੇ ਆਣ ਕੇ ਦੇਖੋ ਤੁਹਾਨੂੰ ਸਾਰਾ ਦਿਖਾ ਦਈਏ ਹਨਾ ਸਾਰੀਆਂ ਲਿਖਤੀ ਦੇ ਉੱਤੇ ਸਹਿਤ ਨਾਮ ਮੰਨੋ ਪਰ ਗਰਾਊਂਡ ਜ਼ੀਰੋ ਤੇ ਆਣ ਕੇ ਦੇਖੋ ਵੀ ਹੈ ਕੀ ਆ ਪਿੰਡ ਦੇ ਵਿੱਚ ਵਿੱਚ ਇੱਕ ਮਤਾ ਆ ਰਿਹਾ ਜਿਹਦੇ ਵਿੱਚ 20 ਲੱਖ ਰੁਪਏ ਸਰਕਾਰ ਵੱਲੋਂ ਮਨਜ਼ੂਰ ਹੋ ਕੇ ਆਇਆ ਵਾ ਪੰਚਾਇਤ ਘਰ ਬਰੋਣ ਬਣਾਉਣ ਵਾਸਤੇ ਵੀ ਉਹ ਜਿਹੜਾ ਮਤਾ ਵਾ ਉਹ 20 ਲੱਖ ਰੁਪਏ ਕਿੱਥੇ ਆ ਜਿਹੜਾ ਸਰਕਾਰ ਤੋਂ ਮਨਜ਼ੂਰ ਹੋ ਕੇ ਆਇਆ ਹੋਰ ਬਹੁਤ ਕੁਸ਼ਾ ਵਿੱਚ ਪਰ ਆਪਾਂ ਟੋਟਲ ਹੈ ਜੀ 2 ਸਾਲ ਦਾ ਜਿਹੜਾ ਰਿਕਾਰਡ ਬਾਕੀ ਆ ਸਾਡਾ ਉਹ ਆ ਜਾਂਦਾ ਉਹਨੂੰ ਵੀ ਟੋਟਲ ਕਰਕੇ ਕੋਖ ਕਰਕੇ ਉਹਦਾ ਵੀ ਅਮਾਉਂਟ ਜਿਹੜਾ ਇਹਨੂੰ ਫਿਰ ਟੋਟਲ ਦੱਸਾਂਗੇ ਵੀ ਇਹ ਟੋਟਲ 5 ਸਾਲ ਦੇ ਵਿੱਚ ਕਿੰਨੇ ਕਰੋੜ ਰੁਪਿਆ ਵੜਾ ਜਿਹੜਾ ਪਿੰਡ ਦੀ ਜਿਹੜੀ ਆ ਔਰ ਪਲੱਸ ਮਨਰੇਗਾ ਕਿੰਨਾ ਪੈਸਾ ਲੱਗਾ ਵਾ ਤਾਂ ਸਾਡਾ ਪਤਾ ਲੱਗ ਸਕੀਏ ਹਨਾ ਵੀ ਆਪਾਂ ਵੀ ਕਿੰਨੇ ਪਿੰਡ ਦਾ ਬਹੁਤ ਕੰਮ ਹੋਣ ਵਾਲੇ ਸਰਕਾਰ ਨੂੰ ਬੇਨਤੀ ਹੈ ਸਾਡੇ ਚੀ ਮੰਤਰੀ ਸਾਹਿਬ ਨੂੰ ਕਿ ਸਰ ਆਪਾਂ ਤਾਂ ਟੱਡੇ ਕੇ ਬੇਨਤੀ ਕਰਦੇ ਹਾਂ ਤੇ ਜੋੜ ਕੇ ਤੁਹਾਡੇ ਚੈਨਲ ਦੇ ਥਰੂ ਨਿਊਜ਼ 18 ਦੇ ਥਰੂ ਆਪਾਂ ਇੱਕ ਬਹੁਤ ਵੱਡਾ ਚੈਨਲ ਹੈ ਤੁਹਾਡਾ ਡੀਸੀ ਸਾਹਿਬ ਨੂੰ ਇਹ ਸਾਡੀ ਮਤ ਕਰੋ ਪਲੀਜ਼ ਪਿੰਡ ਵਾਲਾ ਸਾਡੇ ਕੋਈ ਅਫਸਰ ਨੂੰ ਲਾਓ ਜੀ ਡੂਟੀਆਂ ਲਾਓ ਉਹਨਾਂ ਦੀਆਂ ਉਹ ਦੇਖੇ ਆਣ ਕੇ ਹਨ ਬੀਡੀਪੀਓ ਨੂੰ ਤੁਸੀਂ ਕਹੋ ਹਦਾਇਤ ਕਰੋ ਕਿ ਦੇਖੇ ਪਿੰਡ ਨੂੰ ਆਣ ਕੇ ਤੇ ਪਿੰਡ ਦਾ ਹਾਲਤ ਜਿਹੜੀ ਬਹੁਤ ਖਰਾਬ ਹੈ ਅਸੀਂ ਪਿੰਡ ਦਾ ਜਲਾਸ ਬੁਲਾਉਣ ਲੱਗੇ ਆ ਉਹਦੇ ਵਿੱਚ ਪਿੰਡ ਦੇ ਸਾਰਾ ਰੱਖਾਂਗੇ ਹਨ ਸਾਰਾ ਕੋਈ ਸਾਰਾ ਡਾਟਾ ਪਿੰਡ ਦੇ ਸਾਹਮਣੇ ਰੱਖਾਂਗੇ ਕਿ ਆਹ ਪੈਸਾ ਤੁਹਾਡੇ ਵਿਕਾਸ ਲਈ ਕਿਉਂਕਿ ਇਹ ਟੈਕਸ ਦਾ ਪੈਸਾ ਸਾਡੇ ਹਰ ਬੰਦੇ ਦਾ ਟੈਕਸ ਦਾ ਪੈਸਾ ਜਿਹੜਾ ਵਿਕਾਸ ਵਾਸਤੇ ਹੁੰਦਾ ਹੈ ਫਿਰ ਜਿਹੜਾ ਟੈਕਸ ਦਾ ਸਾਡਾ ਦਿੱਤਾ ਪੈਸਾ ਸਾਡੇ ਵਿਕਾਸ ਤੇ ਨਹੀਂ ਲੱਗਦਾ ਤੇ ਵਿੱਚ ਫਿਰ ਕਿਹਦੀ ਇਨਗੈਲੀ ਆਏ ਤੇ ਸਰਕਾਰ ਜਾਂ ਕੰਸਰਨ ਅਫਸਰ ਦੱਸ ਸਕਦੇ ਐ ਐਸਾ ਤਾਂ ਵੀ ਨਾਲ ਜਿਹੜਾ ਦੱਸੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸਰਦਾਰ ਲਖਵਿੰਦਰ ਸਿੰਘ ਸਰਪੰਚ ਪਿੰਡ ਭੁੱਲੇ ਚੱਕ ਕੀ ਮਸਲਾ ਕੀ ਹੋਇਆ ਜੀ ਜਿਹੜਾ ਕਪਲਾ ਤੋਂ ਆ ਗਈ ਕੀ ਜਿਹੜਾ ਹੋਇਆ ਦੇਖੋ ਜੀ ਮਸਲਾ ਇਦਾਂ ਵਾ ਵੀ ਇਹ ਪਹਿਲੇ ਜਦੋਂ ਦੀ ਸਾਡੀ ਪੰਚਾਇਤ ਬਣੀ ਆ ਕੁਝ ਰਿਕਾਰਡ ਦਾ ਚੱਲਣ ਡਿਆ ਸੀ ਫਰਦਰ ਫਾਇਹੂਨ ਜਦੋਂ ਰਿਕਾਰਡ ਜਿਹੜਾ ਸਰ ਚੈੱਕ ਕੀਤਾ ਗਿਆ ਇਹਦੇ ਵਿੱਚ ਸਭ ਤੋਂ ਵੱਡਾ ਹੀ ਇੱਕ ਪਿੰਡ ਦੇ ਵਿੱਚ ਪੰਜ ਨਲਕੇ ਤੇ ਇੱਕ ਦੇ ਇੱਕ ਛੇ ਨਲਕੇ ਆ ਜਿਹਦੀ ਕੀਮਤ 77500 ਰੁਪਏ ਹੀ ਇੱਕ ਨਲਕੇ ਦੀ ਉਹ ਗਰਾਊਂਡ ਦੇ ਉੱਤੇ ਨਲਕਾ ਨਹੀਂ ਕੋਈ ਅਜੇ ਤੱਕ ਕਿਤੇ ਲੱਗਿਆ ਵੀ ਉਹ ਨਲਕਾ ਜਿਹੜਾ ਉਹ ਲੱਗਾ ਕਿੱਥੇ ਆ ਉਸ ਨਲਕੇ ਦੀ ਪੂਰੀ ਕੋਹ ਕਰਦੇ ਆ ਵੀ ਜੇ ਪਿੰਡ ਦੇ ਵਿੱਚ ਉਹ ਨਲਕੇ ਲੱਗੇ ਆ ਰਕਮ ਉਹਦੀ ਪੂਰੀ ਨਿਕਲੀ ਪਈ ਆ ਚੈੱਕ ਰਾਈ ਉਹ ਨਲਕੇ ਸਾਡੇ ਲੱਗੇ ਕਿੱਥੇ ਨੇ ਇੱਕ ਨਲਕਾ ਸਾਡਾ ਜੀਟੀ ਰੋਡ ਤੋਂ ਉੱਤਰਦੇ ਆਂ ਲਵਾਇਆ ਹੀ ਜੂਥ ਕਲੱਬ ਨੇ ਉਹਦੀ ਵੀ ਰਕਮ ਵਿੱਚ ਪਾ ਕੇ ਇਹਨਾਂ ਨੇ ਉਹ ਵੀ ਕੱਢ ਲਈ ਹੈ ਉਹ ਕਿ ਨਲਕਾ ਚਾਚਾ 5 500 ਰੁਪਿਆ ਦਾ ਇਹ ਮੁੰਡਿਆਂ ਨੇ ਪਾ ਕੇ ਨਲਕਾ ਆਪਣਾ ਇੱਕ ਲਵਾਇਆ ਸੀ ਪਬਲਿਕ ਬਾਅਦ ਤੇ ਵੀ ਚਲਾਉਂਦਾ ਜਾਂਦਾ ਉੱਥੇ ਪਾਣੀ ਪੀਵੇਗਾ ਪੰਜ ਉਹ ਵਾ ਤੇ ਛੇ ਵਾ ਨਲਕਾ ਉਹ ਸ਼ੋ ਹੋ ਰਿਹਾ ਉਹਦੇ ਵਿੱਚ ਉਹ ਨਲਕਾ ਪਹਿਲਾਂ ਹੀ ਲੱਗਾ ਸੀ ਜਿਹੜਾ ਬਾਹਰ ਲੱਗਾ ਜਿਹੜਾ ਉਹ ਅਸੀਂ ਆਪ ਲਵਾਇਆ ਹੁਣ ਮੁੰਡਿਆਂ ਨੇ ਲਵਾਇਆ ਜੂਥ ਕਲੱਬ ਨੇ ਪ੍ਰਸ਼ਾਸਨ ਦੇ ਧਿਆਨ ਚ ਲੈਂਦੀ ਗੱਲ ਤੁਸੀਂ ਉਹ ਨਹੀਂ ਇਹ ਪ੍ਰਸ਼ਾਸਨ ਨੂੰ ਤੇ ਹੋਇ ਦੱਸਣਾ ਚਾਹੁੰਦੇ ਆ ਵੀ ਜੋ ਇਹ ਗਰਾਊਂਡ ਦੇ ਉੱਤੇ ਇੰਨਾ ਘਪਲਾ ਵੱਡਾ ਵਾ ਇਹਦੇ ਇਹਦਾ ਜ਼ਿੰਮੇਵਾਰ ਕੌਣ ਆ ਸਾਨੂੰ ਤੇ ਪਤਾ ਲੱਗੇ ਕੀ ਲੱਗਦਾ ਕਿ ਯਾਰ ਪਹਿਲੇ ਸਰਪੰਚ ਵੱਲੋਂ ਜਾਂ ਜਿਹੜੇ ਆ ਕੀਤਾ ਗਿਆ ਵਾ ਰਲ ਮਿਲ ਕੇ ਹਾਂਜੀ ਪਹਿਲੇ ਸਰਕਾਰਾਂ ਵੱਲੋਂ ਕੀਤਾ ਗਿਆ ਜੇ ਮਿਲ ਕੇ ਦੇਖੋ ਜੀ ਜੋ ਵੀ ਪਹਿਲੇ ਹੋਇਆ ਵਾ ਉਹਨੂੰ ਤੇ ਉਹਨੂੰ ਹੁਣ ਦੇਖ ਵਿੱਚ ਸਾਰੇ ਗ੍ਰਾਮ ਪੰਜਾਪੁਰ ਲਛਕ ਦੀ 55 ਜਿਹੜਾ ਮੌਜੂਦਾ ਚੱਕਰ ਕੀਤੇ ਆ ਵੀ ਕਰੀਬ 1.5 ਕਰੋੜ ਗ੍ਰਾਂਟ ਆਈ ਹੈ ਜਿਹਦੇ ਬਿੱਲ ਜਾਂ ਨਹੀਂ ਪਏਗੇ ਲੇਕਿਨ ਪਿੰਡ ਚ ਲੱਗਾ ਕੁਛ ਨਹੀਂ ਜਿਵੇਂ ਕਿ ਨਲਕੇ ਲਾਏ ਗਿਆ ਸੱਤ ਲੇਕਿਨ ਨਲਕਾਂ ਉੱਤੇ ਕੋਈ ਲਾਹਵਾਨੀ ਇਹਦੇ ਬਾਰੇ ਤੁਹਾਡਾ ਕੀ ਕਹਣਾ ਹੈ ਇਹ ਜਿਹੜੀ ਤੁਸੀਂ ਦੱਸ ਰਿਹਾ ਜੀ ਸਾਨੂੰ ਇਹਦੇ ਬਾਰੇ ਕੋਈ ਲਿਖਤੀ ਕੰਪਲੇਂਟ ਨਹੀਂ ਆਈ ਕਿਸੇ ਵੱਲੋਂ ਵੀ ਔਰ ਸਾਡੇ ਕੋਲ ਜਦੋਂ ਕੰਪਲੇਂਟ ਆਊਗੀ ਵੈਰੀਫਾਈ ਕਰਕੇ ਬਿਲਕੁਲ ਅਸੀਂ ਉਹਦੀ ਪੂਰੀ ਪੜਤਾਲ ਕਰਾਂਗੇ ਤੁਹਾਨੂੰ ਕੋਈ ਜਾਣਕਾਰੀ ਮੰਗੀ ਸੀ ਸਰ ਜਾਣਕਾਰੀ ਕੋਈ ਕੀ ਸਬੰਧ ਜੀ ਮਤਲਬ ਕੋਈ ਡਿਟੇਲ ਮੰਗੀ ਸੀ ਜਦੋਂ ਪਰੋਂਦਾ ਲੱਗਾ ਜਾਂ ਕਪਣੋਂ ਪਾਰੇ ਕੋਲੇ ਚੱਕ ਪੈਣ ਨਹੀਂ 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 ਕੋਈ ਡਿਟੇਲ ਕੋਈ ਕੁਝ ਨਹੀਂ ਮੰਗਿਆ ਉਹ ਡਿਟੇਲ ਕਿੰਨਾ ਵੇ ਜੀ ਡਿਟੇਲ ਮੰਗੀ ਤਾਂ ਕੋਈ ਕੰਨੀਆਂ ਘਰਾਟ ਆ ਗਿਆ ਪਿਛਲੇ ਟਾਈਮ ਦੌਰ ਚ ਨਹੀਂ ਲਈ ਸਾਡੇ ਕੋਲ ਨਹੀਂ ਕੋਈ ਡਿਟੇਲ ਮੰਗੀ ਮਤਲਬ ਜਿਹੜਾ ਕਬਲਾ ਉਹ ਸਾਰਿਆਂ ਨਾਲ ਬਣਿਆ ਪੈਣ ਦਾ ਕੋਈ ਨਹੀਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕਿਹਾ ਆ ਕਿ ਜਿੰਨਾ ਚੇਰਾ ਸਰਪੰਚ ਲਿਖਤੀ ਕੰਪਲੇਂਟ ਨਹੀਂ ਦੇਂਦਾ ਜੇ ਹੁਣ ਮੌਜੂਦਾ ਸਰਪੰਚ ਜੀ ਨੂੰ ਲੱਗਦਾ ਜੀ ਸਾਫ ਕਾ ਸਰਪੰਚ ਨੇ ਕੋਈ ਗਵਨ ਕੀਤਾ ਕੁਛ ਕੀਤਾ ਤੋ ਸਾਨੂੰ ਲਿਖਤੀ ਰਿਪੋਰਟ ਵੀਡੀਓ ਦਾ ਹੈਗਾ ਸਬੰਧਤ ਡੀਡੀਪੀਓ ਮੈਂ ਏਡੀਸੀ ਹੈ ਸੈਕਟਰੀ ਜਿਲ੍ਹਾ ਪਿਛਦਾ ਕਿਸੇ ਨੂੰ ਲਿਖਤੀ ਕੰਪਲੇਂਟ ਦੇ ਸਕਦਾ ਉਹ ਸ਼ਿਕਾਇਤ ਕਰੇ ਅਸੀਂ ਪੂਰੀ ਉਹਦੀ ਪੜਤਾਲ ਕਰਾਂਗੇ ਜੇ ਸ਼ਿਕਾਇਤ ਨਾ ਹੋਏ ਤਾਂ ਕਵਲਾ ਹੋ ਜਾਂਦਾ ਸਰ ਉੱਤੇ ਕੋਈ ਕਾਰਵਾਈ ਨਹੀਂ ਸ਼ਿਕਾਇਤ ਤੋਂ ਬਿਨਾ ਅਸੀਂ ਕਿਸ ਤਰ੍ਹਾਂ ਕਰਾਂਗੇ ਸ਼ਿਕਾਇਤ ਆਏਗੀ ਤੇ ਅਸੀਂ ਉਹਨੂੰ ਕੰਪ ਲੱਗਣਾਗੇ ਨਾ ਜੀ ਅੱਛਾ ਮਤਲਬ ਸ਼ਿਕਾਇਤ ਤੋਂ ਬਿਨਾ ਕੋਈ ਕਾਰਵਾਈ ਨਹੀਂ ਬਿਲਕੁਲ ਜੀ ਸ਼ਿਕਾਇਤ ਉਹਨੂੰ ਦੇਣੀ ਬਣਦੀ ਆ ਨਾ ਜੀ ਸ਼ਿਕਾਇਤ ਸਾਨੂੰ ਕੋਈ ਦੇਊਗਾ ਤੇ ਫੇਰ ਹੀ ਪੜਤਾਲ ਕਰਾਂਗੇ ਨਹੀਂ ਕਰ ਸਕਦਾ ਸਰ ਕੀ ਦੀ ਜੀ ਸਾਡੇ ਧਿਆਨ ਚ ਨਹੀਂ ਹੈਗਾ ਤੇ ਜਾਂਚ ਕੀ ਕਰਾਂਗੇ ਜੀ ਅਸੀਂ ਉਹਦੀ ਅਸੀਂ ਤੁਹਾਡੇ ਧਿਆਨ ਮੀਡੀਆ ਲਿਆ ਰਿਆ ਗੱਲ ਵੀ ਸਾਡੇ ਨਾਲ ਕਿ ਜਿਹੜੇ ਕਿਥੇ ਹੈ ਨਹੀਂ ਕਦੇ ਹਵਾ ਚ ਕਦੇ ਲੋਕੇ ਲੱਭ ਗਏ ਉਹ ਤੇ ਨਾ ਪਾਓ ਅੱਜ ਤੁਸੀਂ ਅੱਜ ਹੀ ਲਿਆਂਦਾ ਨਾ ਧਿਆਨ ਚ ਕਰ ਲੈਨੇ ਅਸੀਂ ਆਪਣੇ ਲੈਵਲ ਤੇ ਕਰ ਲਾਂਗੇ ਕੋਈ ਗੱਲ ਨਹੀਂ